पंजाब के मुख्यमंत्री के अपने विधानसभा क्षेत्र धूरी के लोग सीवरेज की गंभीर समस्या से जूझ रहे हैं। वार्ड नंबर दो में धर्मपुरा मोहल्ले में लंबे समय से गंदे पानी की निकासी न होने के चलते लोगों का जीना दूभर हो गया है। समस्या का समाधान न होने पर मोहल्ला निवासियों ने मंगलवार को लुधियाना संगरूर मुख्य मार्ग जाम कर दिया और मलेरकोटला बाईपास चौक पर धरना प्रदर्शन किया। इस दौरान लोगों ने सरकार के खिलाफ जमकर नारेबाजी करते हुए अपना गुस्सा जाहिर किया। धरने में पंजाब यूथ कांग्रेस के जनरल सेक्रेटरी शुभम शर्मा शुभी, व्यापार मंडल धूरी के प्रधान विकास जैन और हरदीप सिंह दौलतपुर भी शामिल हुए। उन्होंने कहा कि धूरी शहर मुख्यमंत्री का अपना हलका होने के बावजूद यहाँ की हालत बद से बदतर है। मोहल्ले में गंदगी के ढेर लगे हैं, सीवरेज का गंदा पानी गलियों में फैला है और सफाई व्यवस्था पूरी तरह से चरमराई हुई है। स्थानीय लोगों का कहना है कि गंदगी और गंदे पानी के चलते बच्चे और बुजुर्ग बीमार पड़ रहे हैं। कई बार प्रशासन को शिकायत भी की गई, यहां तक कि मुख्यमंत्री कार्यालय को भी अवगत कराया गया, लेकिन कोई भी ठोस कार्रवाई नहीं हुई। निवासियों ने चेतावनी दी है कि यदि जल्द समाधान नहीं निकला तो संघर्ष और तेज किया जाएगा।
ਸ਼ੁਭੀ ਜੀ, ਧਰਮਪੁਰੇ ਮਹੱਲੇ ਦੇ ਵਿੱਚ ਸੀਵਰੇਜ ਦੀ ਸਮੱਸਿਆ ਲੰਬੇ ਸਮੇਂ ਤੋਂ ਚੱਲਦੀ ਆ ਰਹੀ ਆ ਤੇ ਅੱਜ ਧਰਨਾ ਲਗਾਇਆ ਗਿਆ, ਤੁਸੀਂ ਇੱਥੇ ਪਹੁੰਚੋ, ਕੀ ਕਹਿਣਾ?
ਦੇਖੋ ਜੀ, ਇਹ ਇਕੱਲੇ ਧਰਮਪੁਰੇ ਮੁਹੱਲੇ ਦੀ ਸਮੱਸਿਆ ਨਹੀਂ, ਇਹ ਸਮੁੱਚੇ ਸ਼ਹਿਰ ਦੀ ਸਮੱਸਿਆ ਹੈ। ਸ਼ਹਿਰ ਦੇ ਹਰ ਵਾਰਡ ਵਿੱਚ, ਹਰ ਗਲੀ ਦੇ ਵਿੱਚ ਪੀਣ ਵਾਲੇ ਪਾਣੀ ਤੋਂ ਲੋਕ ਮੁਹਤਾਜ ਨੇ। ਸੀਵਰੇਜ ਦਾ ਪਾਣੀ ਦਾ ਗੰਦ ਲੈਟਰੀਨਾਂ, ਵਾਸ਼ਰੂਮ ਲੋਕਾਂ ਦੇ ਘਰਾਂ ਦੇ ਵਿੱਚ ਜਾ ਰਹੇ ਹੈ। ਹਰ ਵਿਅਕਤੀ, ਛੋਟੇ ਬੱਚੇ ਤੋਂ ਲੈ ਕੇ ਬਜ਼ੁਰਗ ਤੱਕ ਇਸ ਚੀਜ਼ ਦੀ ਬਿਮਾਰੀ ਤੋਂ ਪੀੜਤ ਹਨ, ਕਿਉਂਕਿ ਇਹ ਦਿਨਾਂ ਕਾਰਨ ਲੋਕਾਂ ਨੂੰ ਘਰ ਘਰ 'ਚ ਡੇਂਗੂ, ਕੈਂਸਰ ਦੀ ਬਿਮਾਰੀ ਦੇ ਰੋਗ ਲੱਗ ਰਹੇ ਹਨ। ਤਾਂ ਅਸੀਂ ਸਰਕਾਰ ਦੇ ਖਿਲਾਫ ਸਮੂਹ ਮੁਹੱਲਾ ਵਾਸੀਆਂ ਨੇ, ਸਮੂਹ ਸ਼ਹਿਰ ਵਾਸੀਆਂ ਨੇ ਰਲ ਕੇ ਸਵੇਰ ਤੋਂ ਉਰੇ ਧਰਨੇ ਤੇ ਬੈਠੇ ਹੈ ਕਿ ਜਲਦੀ ਤੋਂ ਜਲਦੀ ਇਹ ਮੁਸ਼ਕਲਾਂ ਦਾ ਹੱਲ ਕੀਤਾ ਜਾਵੇ, ਨਹੀਂ ਤਾਂ ਮੁਕੰਮਲ ਤੌਰ ਤੇ ਅਸੀਂ ਇਹ ਰੋਡ ਪੱਕੇ ਤੌਰ ਤੇ ਜਾਮ ਕਰੀ ਜਾਵੇਗੀ।
ਜੇ ਇਹ ਸਮੱਸਿਆ ਦਾ ਹੱਲ ਨਾ ਹੋਇਆ, ਲੋਕਾਂ ਦੀ ਸਮੱਸਿਆ ਦਾ ਹੱਲ ਨਾ ਹੋਇਆ ਤਾਂ
ਤਾਂ ਜੇ ਹੱਲ ਨਾ ਹੋਇਆ ਜੀ, ਕਲੀਅਰ ਹੈ ਵੀ ਇਹ ਮੁਕੰਮਲ ਤੌਰ ਤੇ ਮਲੇਰਕੋਟਲਾ ਬਾਈਪਾਸ ਸ਼ਹਿਰ ਵਾਸੀਆਂ ਦੇ, ਮੁਹੱਲੇ ਵਾਸੀਆਂ ਦੇ ਸਹਿਯੋਗ ਨਾਲ ਮੁਕੰਮਲ ਤੌਰ ਤੇ ਜਾਮ ਲਾਇਆ ਜਾਵੇਗਾ ਜੀ।
ਜਿਹੜੇ ਇੱਧਰਲੇ ਤਕਰੀਬਨ ਸੱਤ ਛੇ ਸੱਤ ਵਾਰਡ ਨੇ, ਸਭ ਨੂੰ ਇਕੱਠਾ ਕੀਤਾ ਜਾਏਗਾ।
ਉਹ ਯਾਰ, ਛੇ ਸੱਤ ਵਾਰਡ ਨਹੀਂ, ਸਮੂਹ ਸ਼ਹਿਰ ਦੀ ਗੱਲ ਹੈ। ਈਓ, ਐਸਡੀਐਮ ਸਾਹਿਬ ਕਦੇ ਸ਼ਹਿਰ ਦੇ ਵਿੱਚ ਆਏ ਤਾਂ ਹੁਣ? ਇਹ ਤਾਂ ਆਉਂਦੇ ਆ, ਆਪਦੇ ਦਫ਼ਤਰਾਂ 'ਚ ਏਸੀਆਂ 'ਚ ਬਹਿ ਕੇ ਵਗ ਜਾਂਦੇ ਆ। ਸਾਡੀ ਬੇਨਤੀ ਹੈ, ਈਓ ਸਾਹਿਬ ਆਪਦੇ ਸਣੇ ਪਰਿਵਾਰ ਨਾਲ ਸਾਡੇ ਮੁਹੱਲੇ 'ਚ ਆਉਣ, ਉੱਥੇ ਰਹਿਣ। ਅਸੀਂ ਉਹਨਾਂ ਨੂੰ ਰਹਿਣ ਨੂੰ ਕਮਰਾ, ਖਾਣ ਨੂੰ ਰੋਟੀ ਦੇਵਾਂਗੇ। ਇੱਕ ਦਿਨ ਰਹਿ ਕੇ ਦਿਖਾ ਦੇ, ਅਸੀਂ ਉਹਨਾਂ ਦੀ ਲੱਤਾਂ ਹੇਠ ਦੀ ਲੰਘ ਜਾਂਗੇ ਵੀ ਉਰੇ ਕਹਦੇ ਵੀ ਉਰੇ ਰਹਿ ਸਕਦੇ ਆ, ਕਿਉਂਕਿ ਇੰਨੇ ਹਾਲਾਤ ਮਾੜੇ ਆ ਸਾਹਿਬ। ਨਾ ਮੌਜੂਦਾ ਸਰਕਾਰ ਦਾ ਕੋਈ ਨੁਮਾਇੰਦਾ, ਨਾ ਕੋਈ ਪ੍ਰਸ਼ਾਸਨ ਦਾ ਨੁਮਾਇੰਦਾ ਉਰੇ ਆਉਂਦਾ। ਆ ਹੁਣ ਈਓ ਸਾਹਿਬ ਹੁਣੀ ਪਹੁੰਚੇ ਹੈ, ਉਹਨਾਂ ਨੂੰ ਕਿਹਾ ਜਲਦੀ ਤੋਂ ਜਲਦੀ ਕੰਮ ਸ਼ੁਰੂਆਤ ਕਰਾਈ ਜਾਵੇ, ਨਹੀਂ ਤਾਂ ਮੁਕੰਮਲ ਤੌਰ ਤੇ ਜਾਮ ਲਾਇਆ ਜਾਵੇਗਾ ਜੀ।
ਸ਼ੁਭੀ ਜੀ, ਜੇ ਦੇਖਿਆ ਜਾਵੇ ਤਾਂ ਸੀਐਮ ਸਾਹਿਬ ਦੇ ਦਫ਼ਤਰੋਂ ਹੋਏ ਤਾਂ ਕੋਈ ਨੁਮਾਇੰਦਾ
ਉਹ ਕਾਹਦਾ ਸੀਐਮ ਹੈ ਯਾਰ? ਉਹ ਸੀਐਮ ਸਾਹਿਬ ਕਦੇ ਆਇਆ ਧੂਰੀ? ਆਉਂਦਾ ਹੈ, ਜਿੱਦਣ ਆਉਂਦਾ ਹੈ, ਮੈਨੂੰ ਦੋ ਸੌ ਪੁਲਿਸ ਵਾਲਾ ਮੈਨੂੰ ਡਿਟੇਨ ਕਰ ਲੈਂਦਾ ਹੈ। ਦੋ ਸੌ ਪੁਲਿਸ ਵਾਲਾ ਮੇਰੇ ਘਰ ਦੇ ਬਾਹਰ ਖੜ ਜਾਂਦਾ ਹੈ। ਸਾਤੋਂ ਕਾਹਦਾ ਡਰ ਹੈ? ਉਹ ਤਾਂ ਮੁੱਖ ਮੰਤਰੀ ਹੈ, ਅਸੀਂ ਤਾਂ ਹੈ ਹੀ ਕੁਛ ਨਹੀਂ।
ਸਾਨੂੰ ਬੁਲਾਵੇ ਤਾਂ ਸਹੀ, ਅਸੀਂ ਦੱਸੀਏ ਧੂਰੀ ਤੇ ਗੱਲ ਕੀ ਹੈ। ਧੂਰੀ ਦੇ ਭਗਵੰਤ ਮਾਨ ਨੂੰ ਨਾ ਪਿੰਡਾਂ ਦਾ ਨਾਂ ਪਤਾ ਹੋਵੇ, ਨਾ ਸ਼ਹਿਰ ਦੇ ਮੁਹੱਲਿਆਂ ਦਾ ਨਾਂ ਪਤਾ ਹੋਵੇ। ਇਸ ਲਈ ਉਹਨੂੰ ਬੇਨਤੀ ਹੈ ਕਿ ਤੇਰਾ ਡੇਢ ਕੁ ਸਾਲ ਰਹਿ ਗਿਆ ਸਾਹਿਬ, ਕੰਮ ਕਰ ਲਓ, ਨਹੀਂ ਤਾਂ ਤੁਹਾਡਾ ਜੋਲੀ ਬਿਸਤਰਾ ਲੋਕਾਂ ਨੇ ਬੰਨ੍ਹ ਕੇ ਤਿਆਰ ਰੱਖਿਆ। ਫੇਰ ਨਾ ਕਿ ਧੂਰੀ ਵਾਲਿਆਂ ਨੇ ਜਦ ਤੁਸੀਂ ਵੋਟਾਂ ਮੰਗਣਗੇ ਤਾਂ ਤੁਹਾਡਾ ਡਲਿਆਂ ਮਾਰ ਕੇ ਸਵਾਗਤ ਕਰਨਾ।
ਜੀ ਹਰਪ੍ਰੀਤ ਸ਼ਰਮਾ, ਵਾਰਡ ਨੰਬਰ ਦੋ ਦਾ ਨਿਵਾਸੀ ਹਾਂ ਮੈਂ। ਤੇ ਹਾਂਜੀ, ਆਪਣੇ ਆਪਣੇ ਵਾਰਡ ਨੰਬਰ ਦੋ ਦੇ ਵਿੱਚ ਲੰਬੇ ਸਮੇਂ ਤੋਂ, ਤਕਰੀਬਨ ਦੋ ਸਾਲਾਂ ਤੋਂ ਸੀਵਰੇਜ ਪਾਣੀ ਦੀ ਬਹੁਤ ਸਮੱਸਿਆ ਆ ਰਹੀ ਹੈ। ਅਸੀਂ ਅਨੇਕਾਂ ਅਫਸਰਾਂ ਨੂੰ ਇਹਨਾਂ ਦੀ ਸ਼ਿਕਾਇਤਾਂ ਕੀਤੀਆਂ, ਅਨੇਕਾਂ ਵਾਰ ਕਮੇਟੀ 'ਚ ਗਏ ਹਾਂ, ਅਨੇਕਾਂ ਵਾਰ ਅਸੀਂ ਸੀਐਮ ਆਫਿਸ 'ਚ ਗਏ ਹਾਂ। ਅਸੀਂ ਜਾਂਦੇ ਹਾਂ, ਸੀਵਰੇਜ ਬੋਰਡ ਕੋਲ ਜਾਂਦੇ ਹਾਂ, ਉਹ ਕਹਿੰਦੇ ਨੇ ਸਾਡਾ ਕੰਮ ਨਹੀਂ, ਕਮੇਟੀ ਦਾ। ਕਮੇਟੀ ਕੋਲ ਜਾਂਦੇ ਹਾਂ, ਉਹ ਕਹਿੰਦੇ ਨੇ ਸਾਡਾ ਕੰਮ ਨਹੀਂ, ਸੀਵਰੇਜ ਬੋਰਡ ਦਾ। ਦਫ਼ਤਰ 'ਚ ਜਾਂਦੇ ਹਾਂ, ਉਹ ਸਾਨੂੰ ਦਿੰਦੇ ਨੇ ਮਿੱਠੀਆਂ ਗੋਲੀਆਂ। ਜਿੰਨਾ ਟਾਈਮ ਵਾਰਡ ਨੰਬਰ ਦੋ ਦੇ ਬੰਦਿਆਂ ਨੇ ਸੈਕਰੀਫਾਈਸ ਕੀਤਾ ਇਸ ਗੰਦੇ ਪਾਣੀ ਲਈ, ਠੀਕ ਹੈ ਨਾ, ਇਹਨਾਂ ਦਾ ਸਾਥ ਦਿੱਤਾ, ਕੋਈ ਵੀ ਬੰਦਾ ਨਹੀਂ ਦੇ ਸਕਦਾ। ਹਾਲਾਂਕਿ ਕੋਈ ਬੰਦਾ ਇੱਕ ਦੋ ਦਿਨ ਨਹੀਂ ਰਹਿ ਸਕਦਾ ਗੰਦੇ ਪਾਣੀ 'ਚ। ਸਾਨੂੰ ਇੰਨਾ ਟਾਈਮ ਤੋਂ, ਲੰਬੇ ਸਮੇਂ ਤੋਂ ਅਸੀਂ ਇਸ ਗੰਦੇ ਪਾਣੀ ਦੇ ਵਿੱਚੋਂ ਲੰਘ ਰਹੇ ਹਾਂ। ਅਸੀਂ ਇਹਨਾਂ ਨਾਲ ਹਰ ਤਰ੍ਹਾਂ ਦਾ ਕੋਆਪਰੇਟ ਕੀਤਾ, ਪਰ ਸਾਡਾ ਇਲਾਜ ਕੋਈ ਨਹੀਂ, ਹੱਲ ਕੋਈ ਨਹੀਂ। ਹੁਣ ਸਾਡੇ ਬੱਚੇ ਨੇ ਜਿਹੜੇ, ਉਹ ਬਿਮਾਰ ਹੋ ਰਹੇ ਨੇ। ਜਦੋਂ ਸਵੇਰੇ ਸਕੂਲ ਜਾਂਦੇ ਨੇ, ਉਹਨਾਂ ਦਾ ਹਾਲ ਦੇਖਣ ਵਾਲਾ ਹੁੰਦਾ। ਉਹਨਾਂ ਦੇ ਬੂਟ ਹੱਥ 'ਚ ਹੁੰਦੇ ਨੇ। ਬੱਚੇ ਗੰਦੇ ਪਾਣੀ ਦੇ ਵਿੱਚੋਂ ਲੰਘ ਕੇ ਜਾਂਦੇ ਨੇ, ਸਕੂਲ ਪਹੁੰਚਦੇ ਨੇ ਤਾਂ ਅਧਿਆਪਕ ਸਾਹਿਬਾਨ ਉਹਨਾਂ ਨੂੰ ਵੀ ਤੁਹਾਡੇ ਪੈਰਾਂ 'ਚੋਂ ਗੰਦੀ ਸਮੈਲ ਮਾਰਦੀ ਹੈ, ਉਹਨਾਂ ਨੂੰ ਸਕੂਲੋਂ ਭਜਾ ਦਿੰਦੇ ਨੇ। ਬਿਮਾਰੀ ਉਹਨਾਂ ਨੂੰ ਅਲੱਗ ਖਾ ਰਹੀ ਹੈ, ਪੜ੍ਹਾਈ ਉਹਨਾਂ ਦੀ ਅਲੱਗ ਖਰਾਬ ਹੋ ਰਹੀ ਹੈ ਤੇ ਹੱਲ ਸਾਡਾ ਫਿਰ ਵੀ ਕੋਈ ਨਹੀਂ। ਅਸੀਂ ਚਾਹੁੰਦੇ ਹਾਂ ਕਿ ਸਾਨੂੰ ਕੋਈ ਚੰਗੀ ਰਾਹਤ ਦਿੱਤੀ ਜਾਵੇ, ਸਾਡਾ ਹੱਲ ਕੱਢਿਆ ਜਾਵੇ। ਜਿੰਨਾ ਟਾਈਮ ਸਾਡਾ ਹੱਲ ਨਹੀਂ ਨਿਕਲੂਗਾ, ਅਸੀਂ ਇੱਥੇ ਹੀ ਬੈਠੇ ਰਹਾਂਗੇ, ਇੱਥੋਂ ਉੱਠਾਂਗੇ ਨਹੀਂ। ਅਸੀਂ ਆਪਣਾ ਜਿੰਨਾ ਟਾਈਮ ਕੰਮ ਨਹੀਂ ਸਟਾਰਟ ਹੋਊਗਾ, ਅਸੀਂ ਇਹੀ ਸੜਕ ਤੇ ਬੈਠਾਂਗੇ, ਅਸੀਂ ਉੱਠਣਾ ਨਹੀਂ।
Lalit Mittal, S D O sewerage board.
Sir, ਇਹ ਕੀ ਪ੍ਰੋਬਲਮ ਕੀ ਹੈ? ਲੰਬੇ ਸਮੇਂ ਤੋਂ ਆ ਰਹੀ ਹੈ, ਸਮੱਸਿਆ ਦਾ ਹੱਲ ਨਹੀਂ ਹੋ ਰਿਹਾ, ਕੀ ਕਹੋਗੇ?
ਇੱਥੇ ਸੀਵਰ ਦੀ ਪ੍ਰੋਬਲਮ ਹੈ ਏਰੀਆ ਦੇ ਵਿੱਚ, ਪਰ ਅਸੀਂ ਸੀਵਰ ਦੀ ਪ੍ਰੋਬਲਮ ਹੱਲ ਕਰਨ ਵਾਸਤੇ ਟੈਂਕਰ ਲਾਏ ਹੋਏ ਆ। ਟੈਂਕਰਾਂ ਨਾਲ ਜਿਹੜਾ ਪਾਣੀ ਨਿਕਲਦਾ ਮਤਲਬ ਗਲੀਆਂ ਚੋਂ ਚੁਕਾ ਦਿੰਦੇ ਆ ਛੇਤੀ। ਤੇ ਹੁਣ ਟੈਂਕਰ ਅਸੀਂ ਇੱਕ ਹੋਰ ਲਾਤਾ, ਦੋ ਟੈਂਕਰ ਕਰਤੇ ਵੀ ਤਾਂ ਕਿ ਜਿਹੜਾ ਪਾਣੀ ਆ ਉੱਥੇ ਗਲੀ 'ਚ ਨਾ ਨਿਕਲੇ ਤੇ ਪ੍ਰੋਬਲਮ ਦਾ ਛੇਤੀ ਹੱਲ ਕਰ ਦਿੱਤਾ ਜਾਊਗਾ।
ਸਰ, ਟੈਂਕਰ ਕੀ ਉਹ ਟੈਂਕਰਾਂ ਨਾਲ ਨਿਕਲ ਜਾਂਦਾ ਪਾਣੀ? ਇੰਨੇ ਇੰਨਾ ਪਾਣੀ ਇਕੱਠਾ ਹੁੰਦਾ।
ਨਹੀਂ, ਟੈਂਕਰ ਕੱਢ ਰਹੇ ਆ ਜੀ ਟੈਂਕਰਾਂ ਨਾਲ ਪਾਣੀ, ਦੋ ਟੈਂਕਰ ਲਾਏ ਹੋਏ ਨੇ, ਤਾਂ ਹੀ ਉਹਦੇ ਨਾਲ ਪਾਣੀ ਨਿਕਲ ਜਾਂਦਾ ਥੋੜ੍ਹਾ ਜਿਹਾ। ਸਵੇਰੇ ਜਦੋਂ ਸਪਲਾਈ ਛੱਡਦੇ ਆ ਤਾਂ ਕਰਕੇ ਪਾਣੀ ਆ ਜਾਂਦਾ ਗਲੀ 'ਚ।
ਇਹਦਾ ਸਥਾਈ ਹੱਲ ਕਦੋਂ ਹੋਵੇਗਾ ਜੀ?
ਇਹਦਾ ਜਲਦੀ ਕਰ ਦਾਂਗੇ ਸਥਾਈ ਹੱਲ।
ਸਰ, ਲੰਬੇ ਦੋ ਘੱਟੋ ਘੱਟ ਦੋ ਸਾਲ ਹੋ ਗਏ ਕਿ ਇਹ ਚੀਜ਼ ਨੂੰ ਲੋਕ ਜੂਝ ਰਹੇ ਨੇ।
ਨਹੀਂ, ਕੋਈ ਨਹੀਂ, ਇਹਦੀਆਂ ਮੋਟਰਾਂ ਅੱਗੇ ਅਸੀਂ ਮੋਟਰਾਂ ਵੀ ਸੈੱਟ ਕਰ ਰਹੇ ਹਾਂ, ਵੱਡੀ ਮੋਟਰ ਪਾ ਰਹੇ ਹਾਂ। ਕੱਲ੍ਹ ਤੋਂ ਉਹਦਾ ਕੰਮ ਸ਼ੁਰੂ ਹੋ ਜਾਊਗਾ ਤੇ ਫਿਰ ਇਹਨਾਂ ਦਾ ਪ੍ਰੋਬਲਮ ਜਲਦੀ ਹੱਲ ਹੋ ਜਾਊਗੀ ਜੀ।
ਗਊਸ਼ਾਲਾ ਕੋਲ ਵੀ ਸਰ ਬਹੁਤ ਪਾਣੀ ਖੜਾ ਜੀ।
ਉਹ ਉੱਥੇ ਕੋਈ ਨਾਲੀਆਂ ਦੀ ਪ੍ਰੋਬਲਮ ਆ, ਲੋਕਾਂ ਨੇ ਨਾਲੀਆਂ ਬੰਦ ਕੀਤੀਆਂ ਹੋਈਆਂ ਸ਼ਾਇਦ ਆਪਦੀਆਂ, ਕੋਈ ਮਿੱਟੀ ਪਾ ਕੇ, ਮੈਨੂੰ ਪਤਾ ਲੱਗਿਆ। ਉਹ ਜਿਵੇਂ ਹੀ ਈਓ ਸਾਹਿਬ ਆ ਰਹੇ ਆ, ਕਰਕੇ ਗੱਲ ਉਹ ਦੇਖ ਲੈਂਦੇ ਆ ਜੀ।
ਸਾਹਿਬ, ਅੱਜ ਧਰਨਾ ਲੱਗਿਆ ਸੀ, ਕੀ ਆਸ਼ਵਾਸਨ ਤੇ ਖਤਮ ਹੋਇਆ?
ਜਿਹੜਾ ਇਹ ਧਰਮਪੁਰੇ ਅ, ਵਾਸੀਆਂ ਨੇ ਧਰਨਾ ਲਾਇਆ ਸੀਗਾ ਨਾ, ਉੱਥੇ ਲੋ ਲਾਈਨ ਏਰੀਆ ਹੈਗਾ, ਉੱਥੇ ਸੀਵਰ ਦਾ ਪਾਣੀ ਓਵਰਫਲੋ ਹੁੰਦਾ ਹੈ। ਇਹਨਾਂ ਦੀ ਦਿੱਕਤ ਨੂੰ ਧਿਆਨ ਵਿੱਚ ਰੱਖਦੇ ਹੋਏ ਨਗਰ ਕੌਂਸਲ ਵੱਲੋਂ ਅ, ਉਹ ਗਲੀਆਂ ਦੀ ਚੁੱਕਣ ਵਾ- ਅ, ਉੱਪਰ ਚੁੱਕਣ ਵਾਸਤੇ ਅਠਤਾਲੀ ਲੱਖ ਦਾ ਅਸੀਂ ਟੈਂਡਰ ਲਗਾਇਆ ਹੋਇਆ। ਟੈਂਡਰ ਖੁੱਲ੍ਹ ਜਾਏਗਾ ਸਤੰਬਰ ਦੇ ਮਹੀਨੇ, ਵਰਕ ਆਰਡਰ ਜਾਰੀ ਕਰਕੇ ਇਹਨਾਂ ਦਾ ਗਲੀਆਂ ਦੀ ਜਿਹੜਾ ਲੈਵਲ ਠੀਕ ਕਰਾ ਦੂੰਗੇ, ਉਸ ਤੋਂ ਬਾਅਦ ਇਹ ਸਮੱਸਿਆ ਹੱਲ ਹੋ ਜਾਏਗੀ। ਤੇ ਨਗਰ ਕੌਂਸਲ ਧੂਰੀ ਵੱਲੋਂ ਐਸਟੀਪੀ ਲਗਾਉਣ ਲਈ ਵੱਡੇ ਪੱਧਰ ਤੇ ਕਾਰਵਾਈ ਆਰੰਭੀ ਹੋਈ ਹੈ। ਅਗਰ ਐਸਟੀਪੀ ਲੱਗ ਗਿਆ ਤਾਂ ਇਹ ਪਰਮਾਨੈਂਟ ਹੱਲ ਹੋ ਜਾਏਗਾ ਇਸ ਚੀਜ਼ ਦਾ, ਇਹ ਸਮੱਸਿਆ ਹੀ ਖਤਮ ਹੋ ਜਾਊਗੀ ਧੂਰੀ ਚੋਂ। ਧੰਨਵਾਦ।
ਸੀਵਰੇਜ ਬੋਰਡ ਹੁਣ ਤੁਹਾਡੇ ਅੰਡਰ ਆ ਗਿਆ ਜੀ? ਨਗਰ council ਦੇ?
ਨਹੀਂ, sewerage board sewerage water supply sewerage board ਕੋਲ ਹੀ ਹੈ, ਲੇਕਿਨ ਅਸੀਂ ਦੋਨੇ ਕੰਸਰਨਡ ਬ੍ਰਾਂਚਾਂ ਹੀ ਹੁੰਦੀਆਂ, ਉਹ ਅਲੱਗ ਨਹੀਂ ਹੁੰਦੇ ਸਾਤੋਂ। ਉਹ ਆਪ ਚਲਾ ਰਹੇ ਸੀਵਰੇਜ ਬੋਰਡ ਵਾਲੇ, ਮੈਂ ਉਹਨਾਂ ਦੇ ਨਾਲ।